ਤੋਂ ਆ ਰਹੀ ਹੈ, ਜਿੱਥੇ ਕਸਬਾ ਢਕੋਲੀ ਵਿਖੇ ਨਾਲੇ ਦੇ ਵਿੱਚੋਂ ਇੱਕ ਅਣਪਛਾਤੇ ਵਿਅਕਤੀ ਦੀ ਲਾਸ਼ ਬਰਾਮਦ ਹੋਈ ਹੈ। ਦੱਸਦੇ ਕਿ ਝੜਪ ਦੇ ਦੌਰਾਨ ਕਤਲ ਦਾ ਇਹ ਸ਼ੱਕ ਜੋ ਕਿ ਜਤਾਇਆ ਜਾ ਰਿਹਾ ਹੈ। ਜਾਣਕਾਰੀ ਦੇ ਮੁਤਾਬਕ ਮ੍ਰਿਤਕ ਦੇ ਸਿਰ 'ਚ ਮੰਜੇ ਦਾ ਪਾਵਾ ਮਾਰਿਆ ਗਿਆ ਹੈ। ਦੋ ਧਿਰਾਂ ਵਿਚਾਲੇ ਝੜਪ ਨੂੰ ਲੈ ਕੇ ਵਾਰਦਾਤ ਨੂੰ ਜੋ ਕਿ ਅੰਜਾਮ ਦਿੱਤਾ ਗਿਆ। ਪੁਲਿਸ ਵੱਲੋਂ ਮਾਮਲੇ ਦੀ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ। ਤਾਂ ਮੋਹਾਲੀ ਤੋਂ ਇਹ ਖਬਰ ਆ ਰਹੀ ਹੈ, ਜਿੱਥੇ ਕਸਬਾ ਢਕੋਲੀ ਦੇ ਵਿੱਚ ਇੱਕ ਅਣਪਛਾਤੇ ਵਿਅਕਤੀ ਦੀ ਲਾਸ਼ ਬਰਾਮਦ ਹੁੰਦੀ ਹੈ। ਨਾਲੇ ਦੇ ਵਿੱਚੋਂ ਇਹ ਲਾਸ਼ ਜੋ ਕਿ ਮਿਲੀ ਹੈ।
हंसराज शर्मा, कृष्णा इंटरव्यू से।
हंसराज जी, आपको कितने बजे जानकारी मिली थी?
6:30 ਵਜੇ ਫੋਨ ਆਇਆ ਮੈਨੂੰ। ਇੱਕ ਫੋਨ ਇੱਧਰੋਂ ਨਾਲ ਤੋਂ ਆਇਆ, ਗੁਰੂ ਨਾਨਕ ਤੋਂ, ਫਿਰ ਸੋਨੂ ਦਾ ਫੋਨ ਆਇਆ ਮੈਨੂੰ ਕਿ ਇੱਦਾਂ ਦਾ ਸ਼ਰਮਾ ਜੀ, ਉੱਥੇ ਕੋਈ ਬੰਦਾ ਨਾਲੇ 'ਚ ਪਿਆ ਹੋਇਆ। ਜਦ ਅਸੀਂ ਆਏ ਹਾਂ, ਦੇਖਿਆ ਬੰਦਾ ਨਾਲੇ ਸੀਗਾ, ਲੇਕਿਨ ਇੱਥੇ ਆ ਕੇ ਦੇਖਿਆ ਉਹਨੇ, ਦੇਖੋ ਇੱਟਾਂ ਜਿਹੜੀਆਂ, ਇੱਟਾਂ ਮਾਰੀਆਂ ਹੋਈਆਂ ਔਰ ਇਹ ਦੁਕਾਨ ਹੈ, ਦੁਕਾਨ ਜਿਹੜੀ ਰਾਣਾ ਆਪਣਾ ਮੈਡੀਕਲ ਕੇਅਰ, ਇਹਦੇ ਬਾਹਰ ਜਿਹੜਾ ਖੂਨ ਹੀ ਖੂਨ ਪਿਆ ਤੇ ਇਹ ਲੱਗਦਾ ਵੀ ਜਿੱਦਾਂ ਕੋਈ ਖੂਬ ਝਗੜਾ ਹੀ ਹੋਇਆ ਔਰ ਇਹਨਾਂ ਨੇ ਇੱਟਾਂ ਮਾਰ ਕੇ ਬਹੁਤ ਹੀ ਬੁਰੇ ਤਰੀਕੇ ਨਾਲ ਜਿਹੜਾ ਇਹ ਰਾਤ ਮਰਡਰ ਹੋਇਆ ਹੈ। ਅਸੀਂ ਪਹਿਲੇ ਵੀ ਮਤਲਬ ਰਿਕੁਐਸਟ ਕੀਤੀ ਹੈ ਕਿ ਇਸ ਏਰੀਆ ਦੇ ਵਿੱਚ ਜਿਹੜੀ ਹੈ ਇਹ ਝੁੱਗੀ ਝੌਂਪੜੀ ਵਾਲੇ ਬਹੁਤ ਜ਼ਿਆਦਾ ਰਹਿੰਦੇ ਆ। ਇੱਥੇ ਰਾਤ ਨੂੰ ਨਸ਼ਾ ਜਿਹੜਾ ਇੱਥੇ ਬਹੁਤ ਜ਼ਿਆਦਾ ਵਿਕਦਾ ਹੈ। ਇੱਥੇ ਕਈ ਵਾਰੀ ਅਸੀਂ ਮਤਲਬ ਲੋਕਲ ਜਿਹੜੇ ਬੰਦੇ ਇੱਥੇ ਰਹਿੰਦੇ ਆ, ਅਸੀਂ ਸਤੀਸ਼ ਜੀ ਹੈਗਾ, ਸੋਨੂ ਜੀ ਹੈ, ਜਾਂ ਆਪਾਂ ਜਿੰਨੇ ਵੀ ਬੰਦੇ ਇੱਥੇ ਹੈਗੇ, ਆਪਾਂ ਕਈ ਵਾਰ ਕਿਹਾ ਵੀ ਰਾਤ ਨੂੰ ਇੱਥੇ ਦਾਰੂ ਪੀ ਕੇ ਬੰਦਾ ਹੱਲਾ ਕਰਦੇ ਆ, ਹੱਲਾ ਗੁੱਲਾ ਕਰਦੇ ਆ ਤੇ ਨਸ਼ਾ ਜਿਹੜੇ ਆ ਉਹ ਸਾਹਮਣੇ ਦੁਕਾਨ ਉੱਥੇ ਵਿਕਦਾ ਹੈ, ਇੱਥੇ ਉਰੇ ਨਸ਼ਾ ਵੇਚਦੇ ਆ ਇਹ। ਸਾਨੂੰ ਇਹ ਲੱਗਦਾ ਹੈ ਕਿ ਉਹੀ ਕਰਕੇ, ਨਸ਼ਾ ਹੀ ਕਰਕੇ ਲੜਾਈ ਝਗੜਾ ਹੋਇਆ ਔਰ ਬੰਦੇ ਦੀ ਜਿਹੜੀ ਹੈ ਉਹ ਜਾਨ ਚਲੀ ਗਈ।
ਮਾਰ ਕੇ ਇਹਨੂੰ ਘਸੀਟ ਕੇ ਉੱਥੇ ਨਾਲੇ ਤੱਕ ਸੁੱਟਿਆ ਗਿਆ।
ਇੱਥੋਂ ਤੇ ਲੱਗ ਰਿਹਾ ਵੀ ਘਸੀਟਿਆ ਹੋਇਆ, ਇਹਦੇ ਕੈਮਰੇ ਨਾਲ ਅਸੀਂ ਵੇਖ ਰਹੇ ਹਾਂ, ਹੁਣ ਸਾਰੀ ਪਬਲਿਕ ਦੇਖ ਰਹੀ ਹੈ ਵੀ ਇਹਦੇ ਕਿੱਥੋਂ ਘਸੀਟਿਆ, ਲੇਕਿਨ ਇੱਥੋਂ ਲੈ ਕੇ ਅੱਗੇ ਤੱਕ ਐਂ ਲੱਗਦਾ ਵੀ ਚੱਕ ਕੇ ਲੈ ਕੇ ਗਿਆ, ਕਿਉਂਕਿ ਜਿੰਨਾ ਬਲੱਡ ਹੈਗਾ ਇੱਥੇ, ਜਿੰਨਾ ਬਲੱਡ ਪਿਆ ਹੈ, ਤੇ ਜੇ ਘਸੀਟ ਕੇ ਲੈ ਕੇ ਗਏ ਹੁੰਦੇ, 500 ਮੀਟਰ ਦੀ ਦੂਰੀ ਹੈ, 200-250 ਮੀਟਰ ਦੀ ਦੂਰੀ ਹੈ ਇਹ, ਤੇ ਐਂ ਜਾ ਨਹੀਂ ਸਕਦਾ। ਔਰ ਜਿਸ ਹਿਸਾਬ ਨਾਲ ਉਹਨਾਂ ਨੇ ਸੱਟਿਆ ਹੋਇਆ ਉੱਥੇ, ਤੇ ਮੈਨੂੰ ਲੱਗਦਾ ਕਿ ਦੋ ਤਿੰਨ ਬੰਦੇ ਜ਼ਰੂਰ ਹੋਣਗੇ, ਐਦਾਂ ਹੋ ਨਹੀਂ ਸਕਦਾ।
ਸ਼ਰਮਾ ਜੀ, ਪੁਲਿਸ ਦੀ ਪੈਟਰੋਲਿੰਗ ਵਧਾਉਣ ਲਈ ਤੁਸੀਂ ਕਈ ਵਾਰ ਲੋਕਾਂ ਨੇ ਕਿਹਾ
ਦੇਖੋ, ਸਾਡੀ ਪੈਟਰੋਲਿੰਗ। ਐਸਐਚਓ ਸਾਹਿਬ ਨਾਲ ਵੀ ਗੱਲ ਹੋਈ ਹੈ, ਕੱਲ ਵੀ ਪਤਾ ਨਹੀਂ ਕਿੰਨੇ ਕਿਹਾ। ਹੁਣ ਅਸੀਂ ਕਈ ਵਾਰ ਰਿਕੁਐਸਟ ਕਰ ਚੁੱਕੇ ਹਾਂ ਕਿ ਢਕੋਲੀ ਛੱਤਰ ਜਿਹੜਾ ਹੈਗਾ, ਪਬਲਿਕ ਬਹੁਤ ਜ਼ਿਆਦਾ ਹੋ ਚੁੱਕੀ ਹੈ, ਬਹੁਤ ਜ਼ਿਆਦਾ ਪਬਲਿਕ ਢਕੋਲੀ ਦੇ ਵਿੱਚ ਹੈਗੀ। ਔਰ ਇੱਥੇ ਸਟਾਫ ਜਿਹੜਾ ਹੈ, ਪੁਲਿਸ ਦਾ ਇਹ ਕਹਿਣਾ ਵੀ ਸਟਾਫ ਘੱਟ ਸਾਡੇ ਕੋਲ, ਲੇਕਿਨ ਮੈਂ ਪੰਜਾਬ ਸਰਕਾਰ ਨੂੰ ਬੇਨਤੀ ਕਰਨਾ ਹੈ ਕਿ ਇਹੋ ਜਿਹੇ ਦਿਨ ਦਿਹਾੜੇ ਜਿਹੜਾ ਇਹ ਜਿਹੜੇ ਲੂਟ ਪਾਟ ਹੋ ਰਹੀ ਹੈ ਢਕੋਲੀ ਦੇ ਵਿੱਚ, ਦੋ ਤਿੰਨ ਵਾਰ ਕੱਲ ਪਰਸੋਂ ਸਨੈਚਿੰਗ ਹੋਈ ਹੈ, ਅੱਜ ਇਹ ਦੇਖੋ ਆਪਣਾ ਮਰਡਰ ਹੋ ਗਿਆ। ਇਹਦੇ ਨਾਲ ਕਿਆ ਹੈ ਕਿ ਪਬਲਿਕ ਜਿਹੜੀ ਹੈ ਉਹ ਪੂਰੀ ਇਸ ਟਾਈਮ ਡਰੀ ਹੋਈ ਹੈ ਔਰ ਬਹੁਤ ਹੀ ਜ਼ਿਆਦਾ, ਮਤਲਬ ਅਸੀਂ ਰਿਕੁਐਸਟ ਕਰਦੇ ਹਾਂ ਸਰਕਾਰ ਨੂੰ ਵੀ ਕਿ ਢਕੋਲੀ ਜਿਹੜਾ ਹੈ ਬਹੁਤ ਵੱਡਾ ਏਰੀਆ ਬਣ ਗਿਆ ਹੈ, ਇੱਥੇ ਪੁਲਿਸ ਜਿਹੜੀ ਹੈ ਉਹ ਜ਼ਿਆਦਾ ਤੋਂ ਜ਼ਿਆਦਾ ਜਿਹੜਾ ਸਟਾਫ ਵਧਾਇਆ ਜਾਏ ਔਰ ਇਲਾਕੇ ਦੇ ਵਿੱਚ ਜਿਹੜੀ ਹੈ ਪੈਟਰੋਲਿੰਗ ਕੀਤੀ ਜਾਵੇ।
ਸਰ, ਜਿਹੜਾ ਕੱਲ ਰਾਤੀ ਇੱਕ ਮਰਡਰ ਹੋਇਆ ਬਸੰਤ ਵਿਹਾਰ ਫੇਜ਼ 3 'ਚ, ਉਹਦੇ ਬਾਰੇ ਥੋੜੀ ਜਾਣਕਾਰੀ ਦਿਓ।
ਹਾਂਜੀ, ਅੱਜ ਸਵੇਰੇ ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ ਵੀ ਇੱਕ ਡੈੱਡ ਬੋਡੀ ਜਿਹੜੀ ਹੈ ਉਹ ਨਾਲੇ ਦੇ ਵਿੱਚ ਮੰਡੀ ਦੀ ਬੈਕ ਸਾਈਡ ਤੇ ਪਈ ਹੈ। ਤਾਂ ਉੱਥੇ ਜਾ ਕੇ ਜੋ ਵੈਰੀਫਾਈ ਕੀਤਾ ਗਿਆ ਤੇ ਜੋ ਮੌਕੇ ਨੂੰ ਦੇਖ ਕੇ ਪਤਾ ਚੱਲਿਆ, ਉਹ ਤੋਂ ਪਤਾ ਚੱਲਿਆ ਵੀ ਜਿਹਦੀ ਡੈਥ ਹੋਈ ਹੈ ਉਹਦਾ ਨਾਮ ਮੁਕੇਸ਼ ਕੁਮਾਰ ਹੈ, ਉਹ ਬਸੰਤ ਵਿਹਾਰ ਦਾ ਹੀ ਰਹਿਣ ਵਾਲਾ ਹੈ ਜੀ। ਉਹਦੇ ਸੰਬੰਧੀ ਅਸੀਂ ਇੱਕ FIR number 81 under section 103/1 BNS ਦੇ ਤਹਿਤ ਦਰਜ ਕਰ ਦਿੱਤੀ ਹੈ ਜੀ। ਉਹ ਜਿਹੜੇ ਬੰਦਿਆਂ ਨੇ ਉਹਦਾ ਮਰਡਰ ਕੀਤਾ ਹੈ, ਉਹਨਾਂ ਦੀ ਭਾਲ ਜਾਰੀ ਹੈ ਜੀ। ਨਾਮਲੂਮ ਵਿਅਕਤੀਆਂ ਤੇ ਪਰਚਾ ਦਰਜ ਕੀਤਾ ਹੈ ਜੀ, ਭਾਲ ਜਾਰੀ ਹੈ, ਬਹੁਤ ਜਲਦ ਦੋਸ਼ੀਆਂ ਨੂੰ ਫੜ ਲਿੱਤਾ ਜਾਊਗਾ।
ਸਰ, ਉੱਥੇ ਕੁਝ ਲੋਕਾਂ ਨੇ ਇਹ ਵੀ ਆਰੋਪ ਲਾਇਆ ਹੈ ਕਿ ਇੱਥੇ ਉਹ ਜਿਹੜੀ ਝੁੱਗੀ ਝੌਂਪੜੀ ਏਰੀਆ, ਉੱਥੇ ਨਸ਼ਾ ਬਹੁਤ ਜ਼ਿਆਦਾ ਵਿਕਦਾ।
ਉਹਦੇ ਰਿਗਾਰਡਿੰਗ ਜੋ ਵੈਰੀਫਾਈ ਕਰ ਲੈਂਦੇ ਆ ਜੀ, ਜੇ ਉੱਥੇ ਉਹੋ ਜਿਹੀ ਕੋਈ ਸੱਚਾਈ ਹੋਈ ਤਾਂ ਉਹ ਵੀ ਕਾਰਵਾਈ ਕੀਤੀ ਜਾਊਗੀ।